ਇਸ ਜ਼ਮਾਨੇ ਦੇ ਧੋਖੇਬਾਜ਼ ਲੋਕੀਂ, ਕਦੀ ਕਰੀਂ ਨਾ ਇਹਨਾਂ 'ਤੇ ਇਤਬਾਰ ਅੜੀਏ। ਜਿਹੜਾ ਕਰਦਾ ਇਹਨਾਂ 'ਤੇ ਯਕੀਨ ਭੁੱਲ ਕੇ, ਉਹਦੀ ਆਤਮਾ ਨੂੰ ਦਿੰਦੇ ਮਾਰ ਅੜੀਏ। ਕਹਿੰਦੇ ਕੁਝ ਤੇ ਕਰਦੇ ਕੁਝ ਇਹ ਲੋਕੀਂ, ਇਨਸਾਨੀਅਤ ਦੀ ਨਾ ਇਹਨਾਂ ਨੂੰ ਸਾਰ ਅੜੀਏ। ਅੱਖ ਦੇ ਝਪਕੇ ਨਾਲ ਨੇ ਬਦਲ ਜਾਂਦੇ, ਕਿਸੇ ਦੀ ਕਦਰ ਨਾ ਪਾਉਂਦੇ ਇਹ ਲੋਕੀਂ ਗੱਦਾਰ ਅੜੀਏ। ਮਤਲਬ ਵੇਲੇ ਗਧੇ ਨੂੰ ਕਹਿਣ ਬਾਪੂ, ਪਿੱਛੋਂ ਕਰਦੇ ਨੇ ਖੱਜਲ ਖੁਆਰ ਅੜੀਏ। ਦੀਨ ਦੁਨੀਆ ਦੀ ਸਮਝ ਨਾ ਰੱਖਦੇ ਨੇ, ਭੈੜੇ ਲੋਕੀਂ ਇਹ ਮਤਲਬ ਦੇ ਯਾਰ ਅੜੀਏ। ਆਪਣਿਆਂ ਨਾਲ ਵੀ ਦਗਾ ਕਮਾ ਜਾਂਦੇ, ਜਦੋਂ ਹੁੰਦਾ ਲਾਲਚ ਦਾ ਇਹਨਾਂ 'ਤੇ ਭੂਤ ਸਵਾਰ ਅੜੀਏ। ਲਾਲਚ ਵੱਸ ਜਦੋਂ ਕਿਸੇ ਨੂੰ ਕਰਨਾ ਹੋਵੇ ਕਾਬੂ, ਮਿੱਠੀ ਜ਼ੁਬਾਨ ਦੀ ਵਰਤਦੇ ਨੇ ਤਲਵਾਰ ਅੜੀਏ। ਲਾਲਚ ਇਹਨਾਂ ਨੂੰ ਅਕਲੋਂ ਕਰ ਦਿੰਦਾ ਅੰਨ੍ਹਾ, ਤਾਂਹੀਓਂ ਦਿੰਦੇ ਨੇ ਧੀਆਂ ਕੁੱਖਾਂ 'ਚ ਮਾਰ ਅੜੀਏ। ਰਿਸ਼ਤੇ ਨਾਤਿਆਂ ਦੀ ਕਦਰ ਨਾ ਪਾਉਂਦੇ ਇਹ ਲੋਕੀਂ, ਭਰਾ ਦਿੰਦੇ ਨੇ ਭਰਾ ਨੂੰ ਮਾਰ ਅੜੀਏ। ਥਾਂ ਥਾਂ 'ਤੇ ਜ਼ੁਲਮ ਕਮਾਂਵਦੇ ਨੇ, ਤੈਨੂੰ ਰਹਿਣਾ ਪਊਗਾ ਹੋ ਕੇ ਹੁਸ਼ਿਆਰ ਅੜੀਏ। ਕਿਤੇ ਧੋਖੇਬਾਜ਼ਾਂ ਦੀ ਖੁਸ਼ਾਮਦ 'ਚ ਨਾ ਆ ਜਾਵੀਂ, ਜਿਵੇਂ ਆਉਂਦੀਆਂ ਸ਼ਹਿਦ 'ਤੇ ਮੱਖੀਆਂ ਹਜ਼ਾਰ ਅੜੀਏ। ਰੱਖੀਂ ਮਾਪਿਆਂ ਦੀ ਇੱਜ਼ਤ ਦਾ ਖਿਆਲ ਸਦਾ, ਇਹ ਦੌਲਤ ਹੁੰਦੀ ਬੇਸ਼ੁਮਾਰ ਅੜੀਏ। ਜੋ ਤੇਰੇ ਲਈ ਮਾੜੀ ਸੋਚ ਰੱਖੇ, ਕਰੀਂ ਉਹਦਾ ਵੀ ਤੂੰ ਸਤਿਕਾਰ ਅੜੀਏ। ਤੈਨੂੰ ਭਾਵੇਂ ਰੱਬ ਲੱਖ ਨਿਆਮਤਾਂ ਬਖਸ਼ ਦੇਵੇ, ਪਰ ਕਰੀਂ ਨਾ ਤੂੰ ਕਦੀ ਹੰਕਾਰ ਅੜੀਏ, ਪਰ ਕਰੀਂ ਨਾ ਤੂੰ ਕਦੀ ਹੰਕਾਰ ਅੜੀਏ।